ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ। ਤੇ ਜਿਵੇਂ ਜਿਵੇਂ ਜੀ ਹੁਣ ਹਰ ਇੱਕ ਘਰ ਦੇ ਵਿੱਚ ਪਿਆਜ਼ ਇਹ ਖਰੀਦੇ ਜਾ ਰਹੇ ਆ ਤੇ ਪਿਆਜ਼ ਸਸਤੇ ਮਿਲ ਰਹੇ ਆ, ਤੇ ਆਪਾਂ ਬੋਰੀਆਂ ਹੀ ਖਰੀਦ ਲੈਂਦੇ ਆ ਪਿਆਜ਼ਾਂ ਦੀਆਂ ਭਰੀਆਂ। ਤੇ ਇਸ ਤਰੀਕੇ ਨਾਲ ਇਹ ਜਿਹੜੀਆਂ ਖਾਲੀ ਬੋਰੀਆਂ ਹੁੰਦੀਆਂ ਆਲੂ ਜਾਂ ਪਿਆਜ਼ਾਂ ਵਾਲੀਆਂ, ਤੇ ਇਹਨਾਂ ਨੂੰ ਆਪਾਂ ਬੇਕਾਰ ਸਮਝ ਕੇ ਸੁੱਟ ਦਿੰਨੇ ਆ ਜੀ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਚੀਜ਼ ਬਣਾਉਣੀ ਦਿਖਾਵਾਂਗੇ। ਇਹਦੇ ਵਿੱਚ ਦੇ ਵਿੱਚ ਵਰਤੀ ਜਾਣ ਵਾਲੀ ਚੀਜ਼ ਹੁੰਦੀ ਹੈ ਜੀ। ਤੇ ਆਪਾਂ ਦੋ ਚੀਜ਼ਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਚਲੋ ਜੀ, ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਭ ਤੋਂ ਪਹਿਲਾਂ ਜੀ ਆਪਾਂ ਇਹ ਬੋਰੀ ਦੇ ਇਧਰਲਾ ਮੂੰਹ ਆਪਾਂ ਉਤਾਰ ਦਾਂਗੇ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਦੇ ਪੀਸ ਕਰ ਲਾਂਗੇ ਜੀ ਇੱਥੇ ਪੰਜ ਪੰਜ ਇੰਚ ਦੇ ਨਾਪ ਦੇ ਹਿਸਾਬ ਨਾਲ। ਤੇ ਇਹਦੇ ਨਾਪ ਦੇ ਹੀ ਆਪਾਂ ਇੱਕ ਪੀਸ ਹੋਰ ਕਰ ਲਾਂਗੇ। ਰੋਕ ਦੇ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਜੀ ਫੋਲਡ ਕਰ ਲਾਂਗੇ ਆਪਾਂ ਡਬਲ ਸਾਈਡ। ਤੇ ਇਸ ਤਰੀਕੇ ਨਾਲ ਆਪਾਂ ਇਹ ਤੇ ਲੇੜ ਲਗਾ ਲਾਂਗੇ, ਚਾਹੇ ਸੂਈ ਨਾਲ ਲਗਾ ਲਿਓ ਤੇ ਚਾਹੇ ਇਹ ਮਸ਼ੀਨ ਨਾਲ ਲਗਾ ਲਿਓ, ਕੱਪੜੇ ਸਿਉਣ ਵਾਲੀ ਨਾਲ। ਇਸ ਤਰੀਕੇ ਨਾਲ ਜੀ ਆਪਾਂ ਲੇੜ ਲਗਾ ਲਾਂਗੇ। ਤੇ ਤੇ ਦੂਜਾ ਵੀ ਆਪਾਂ ਇਸੇ ਤਰੀਕੇ ਨਾਲ ਹੀ ਸਿਉਂ ਲਾਂਗੇ ਜੀ, ਇਸ ਤਰੀਕੇ ਨਾਲ ਧਰ ਕੇ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਜੀ ਇਹਦੇ ਆਪਾਂ ਮੂੰਹ ਫੋਲਡ ਵੀ ਕਰ ਸਕਦੇ ਹਾਂ। ਫਿਰ ਇਹਦੇ ਜਿਹੜੇ ਇਹ ਧਾਗੇ ਹੈਗੇ, ਧਾਗੇ ਨਹੀਂ ਇਹਦੇ ਨਿਕਲਣੇ। ਇਸ ਤਰੀਕੇ ਨਾਲ ਅੰਦਰ ਨੂੰ ਮੂੰਹ ਫੋਲਡ ਕਰ ਲੈਣੇ, ਇਹਦੇ ਮੂੰਹ ਬੰਦ ਕਰ ਲੈਣੇ ਦੋਨੇ ਸਾਈਡ ਤੋਂ।
ਤੇ ਲਓ ਜੀ, ਹੁਣ ਆਪਾਂ ਦੋਨਾਂ ਨੂੰ ਇਹਨਾਂ ਨੂੰ ਇਸ ਤਰੀਕੇ ਨਾਲ ਇਹਨਾਂ ਦੇ ਮੂੰਹ ਜੋੜ ਲਾਂਗੇ। ਤੇ ਹੁਣ ਇੱਥੇ ਆਪਾਂ ਇੱਕ ਸੂਈ 'ਚ ਧਾਗਾ ਪਾ ਲਿਆ ਤੇ ਇਸ ਤਰੀਕੇ ਨਾਲ ਆਪਾਂ ਥੋੜੇ ਥੋੜੇ ਇਹ ਚੱਕ ਕੇ ਇਸ ਤਰੀਕੇ ਨਾਲ ਆਪਾਂ ਸਾਰੇ ਇਹ ਇਹਦੇ ਵਿੱਚ ਕੱਢ ਲਾਂਗੇ। ਚੱਕ ਦੱਬ ਕਰਕੇ ਜੀ ਆਪਾਂ ਥੋੜੀ ਜਿਹੀ ਇਦਾਂ ਤੇ ਸਾਰੀ ਆਪਾਂ ਇਹ ਸਿਉਂ ਲਾਂਗੇ ਧੁਰ ਤੱਕ। ਲਓ ਜੀ, ਆਪਾਂ ਇਸ ਤਰੀਕੇ ਨਾਲ ਇਹਨੂੰ ਸਾਰਾ ਧੁਰ ਤੱਕ ਸਿਉਂ ਲਿਆ ਤੇ ਹੁਣ ਆਪਾਂ ਇਹਨੂੰ ਖਿੱਚ ਲਾਂਗੇ ਥੋੜਾ ਥੋੜਾ ਤੇ ਇਹਦਾ ਫੁੱਲ ਜਿਹਾ ਬਣਾ ਲਾਂਗੇ ਆਪਾਂ ਇਸ ਤਰੀਕੇ ਨਾਲ, ਵਲ ਪੈ ਜਾਣਗੇ ਇਹਦੇ ਇਸ ਤਰੀਕੇ ਨਾਲ। ਤੇ ਦੇਖੋ ਜੀ, ਕਿੰਨਾ ਵਧੀਆ ਇਹ ਬਣ ਗਿਆ ਆਪਣਾ, ਜਿਵੇਂ ਤੇ ਬਹੁਤ ਹੀ ਵਧੀਆ ਜਿਵੇਂ ਆਪਣਾ ਬੋਡੀ ਕਲੀਨ ਕਰਨ ਵਾਸਤੇ ਹੁੰਦਾ ਜੀ ਇਦਾਂ ਇਹ, ਤੇ ਉਸ ਟਾਈਪ ਦਾ ਹੀ ਬਣ ਗਿਆ ਜੀ। ਤੇ ਨਹੀਂ ਆਪਾਂ ਆਨਲਾਈਨ ਪੈਸੇ ਲਾ ਕੇ ਮੰਗਵਾਉਨੇ ਆ, ਤੇ ਬਹੁਤ ਵਧੀਆ ਘਰ 'ਚ ਹੀ ਆਪਾਂ ਬਣਾ ਕੇ ਤਿਆਰ ਕਰ ਸਕਦੇ ਇਹ ਤੋਂ। ਤੇ ਹੁਣ ਆਪਾਂ ਦੂਸਰੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਜੀ। ਤੇ ਦੂਸਰੇ ਤਰੀਕੇ 'ਚ ਵੀ ਆਪਾਂ ਇਹਨੂੰ ਕੱਟ ਲਾਂਗੇ ਜੀ। ਤੇ ਦੂਸਰੇ 'ਚ ਵੀ ਆਪਾਂ ਤਰੀਕੇ 'ਚ ਜੀ ਇਹਨੂੰ ਛੇ ਇੰਚ ਦਾ ਕੱਟ ਲਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਕੱਟ ਲੈਣਾ ਜੀ। ਇਸ ਤਰੀਕੇ ਦਾ ਆਪਾਂ ਪੀਸ ਕੱਟ ਲਿਆ ਜੀ ਇਹ। ਤੇ ਹੁਣ ਆਪਾਂ ਇਸੇ ਦੇ ਨਾਪ ਦੀ ਫੋਮ ਕੱਟ ਲਾਂਗੇ ਇੱਕ। ਆਪਣੇ ਘਰਾਂ 'ਚ ਇਦਾਂ ਦੀ ਪਈ ਹੁੰਦੀ ਸੂਟਾਂ 'ਚੋਂ ਜਿਹੜੀ ਫੋਮ ਨਿਕਲਦੀ ਹੈ ਇਹ, ਤੇ ਇਹ ਵੀ ਆਪਾਂ ਇਸੇ ਦੇ ਨਾਪ ਦੀ ਕੱਟ ਤੇ ਇਹਦੇ ਨਾਪ ਦੀ ਆਪਾਂ ਫੋਮ ਕੱਟ ਲਾਂਗੇ ਜੀ ਇਹ ਇਸ ਤਰੀਕੇ ਨਾਲ। ਤੇ ਇਹ ਫੋਮ ਤੋਂ ਬਿਨਾਂ ਵੀ ਤੁਸੀਂ ਤਿਆਰ ਕਰ ਸਕਦੇ ਹੋ ਜੀ ਇਹ। ਇਸ ਤਰੀਕੇ ਨਾਲ ਹੀ ਆਪਾਂ ਫੋਮ ਦਾ ਪੀਸ ਕੱਟ ਲਿਆ ਇਹਦੇ ਬਰਾਬਰ। ਤੇ ਹੁਣ ਜਿਹੜਾ ਇਹ ਫੋਮ ਦਾ ਪੀਸ ਹੈਗਾ, ਇਹ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਇਸ ਤਰੀਕੇ ਨਾਲ। ਤੇ ਇੱਥੇ ਆਪਾਂ ਸਿਲਾਈ ਲਗਾ ਦਾਂਗੇ ਇਹਦੇ ਉੱਪਰ ਇਸ ਤਰੀਕੇ ਨਾਲ ਜੀ। ਆਪਾਂ ਇਹਦੇ ਥੈਲੇ ਦੇ ਮੂੰਹ ਅੰਦਰ ਨੂੰ ਮੋੜ ਲਏ ਤੇ ਫੋਮ ਧਰ ਲਈ ਆਪਾਂ ਵਿੱਚ। ਤੇ ਹੁਣ ਆਪਾਂ ਇਹਦੇ ਚਾਰੇ ਪਾਸੇ ਲੇੜ ਲਗਾ ਲਾਂਗੇ ਤੇ ਇਸੇ ਤਰੀਕੇ ਨਾਲ ਹੀ ਆਪਾਂ ਚਾਰੇ ਸਾਈਡ ਇਹਦੇ ਲੇੜ ਲਗਾ ਲਾਂਗੇ ਜੀ। ਤੇ ਲਓ ਜੀ, ਹੁਣ ਇਹ ਆਪਾਂ ਬਣਾ ਲਿਆ, ਜਿਵੇਂ ਆਪਾਂ ਬਰਤਨ ਕਲੀਨ ਕਰਨ ਵਾਸਤੇ ਲੈ ਕੇ ਆਉਣੇ ਬਾਜ਼ਾਰ ਚੋਂ, ਤੇ ਇਹਦੇ ਨਾਲ ਆਪਾਂ ਬਰਤਨ ਵੀ ਸਾਫ਼ ਕਰ ਸਕਦੇ ਆਂਗੇ। ਤੇ ਜਾਂ ਫਿਰ ਜਿਵੇਂ ਤੇ ਜਾਂ ਜਿਵੇਂ ਆਪਾਂ ਸਿੰਕ ਕਲੀਨ ਕਰਨੇ ਹੁੰਦੇ ਜੀ, ਉਹਦੇ ਕੰਮ ਵੀ ਆ ਸਕਦੇ ਆ ਇਹ। ਤੇ ਉਮੀਦ ਆ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਆਪਾਂ ਦੋ ਤਰੀਕੇ ਦੱਸੇ ਆ ਤੁਹਾਨੂੰ ਆਲੂ ਪਿਆਜ਼ ਵਾਲੀਆਂ ਬੋਰੀਆਂ ਇਹ ਬਰਤਨ। ਜੇਕਰ ਵੀਡੀਓ ਵਧੀਆ ਲੱਗੀ ਤਾਂ ਜੀ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਨਾ ਤੇ ਕਮੈਂਟ ਜ਼ਰੂਰ ਕਰਨਾ ਜੀ।
ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਕਿਸੇ ਹੋਰ ਵੀਡੀਓ ਨਾਲ ਜੀ।